Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਪੋਸਟ ਬਾਰੇ ਦੱਸਣ ਜਾ ਰਹੇ ਹਾਂ, ਪੰਜਾਬ ਦੀ ਨਵੀਂ ਪੋਸਟ ਆ, ਜੋ ਕਿ ਹੈ R C F Kapurthala ਦੇ ਵਿੱਚ ਸਪੋਰਟਸ ਕੋਟੇ ਦੇ ਲਈ, ਜੋ ਆਫਲਾਈਨ ਫਾਰਮ ਦੋ ਹਜ਼ਾਰ ਪੱਚੀ ਦੇ ਲਈ ਆਏ ਨੇ। ਇਸ ਵਿੱਚ R C F ਯਾਨੀ ਕਿ ਰੇਲ ਕੋਚ ਫੈਕਟਰੀ ਕਪੂਰਥਲਾ ਦੇ ਫਾਰਮ ਨੇ ਇਹ। ਇਸ ਵਿੱਚ ਟੋਟਲ ਤੇਈ ਪੋਸਟਾਂ ਨੇ, ਜਿਹੜੀਆਂ ਕਿ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਸ ਦੀ ਪੋਸਟ ਡਿਟੇਲ ਅਪਡੇਟ ਹੋਈ ਆ। ਅਤੇ ਇਹ ਜੋ ਪੋਸਟ ਆ, ਇਸ ਨੂੰ ਅਪਲਾਈ ਕਰਨ ਲਈ ਡੇਟਸ ਨੇ, ਸਟਾਰਟਿੰਗ ਡੇਟ ਚਾਰ ਜਨਵਰੀ ਤੋਂ ਫਾਰਮ ਅਪਲਾਈ ਹੋਣਾ ਸਟਾਰਟ ਹੋ ਚੁੱਕੇ ਸੀ ਅਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਦੇ ਅਤੇ ਫੀਸ ਪੇ ਕਰਨ ਲਈ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਆ। ਅਤੇ ਨਾਲ ਹੀ ਇਸ ਵਿੱਚ ਜੋ ਏਜ ਰੱਖੀ ਗਈ ਹੈ ਇਹਨਾਂ ਨੇ ਅਪਲਾਈ ਕਰਨ ਲਈ, ਇੱਕ ਜੁਲਾਈ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਘੱਟੋ ਘੱਟ ਅਠਾਰਾਂ ਸਾਲ ਦੀ ਅਤੇ ਵੱਧ ਤੋਂ ਵੱਧ ਪੱਚੀ ਸਾਲ ਦੀ ਹੋਣੀ ਜ਼ਰੂਰੀ ਆ, ਜਿਸ ਵਿੱਚ ਕਿ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਮੁਤਾਬਿਕ ਹੋਊਗੀ। ਅਤੇ ਐਪਲੀਕੇਸ਼ਨ ਫੀਸ ਇਸ ਵਿੱਚ ਜਨਰਲ ਓ ਬੀ ਸੀ ਲਈ ਪੰਜ ਸੌ, ਐਸ ਸੀ ਐਸ ਟੀ ਲਈ ਢਾਈ ਸੌ ਅਤੇ ਮਾਈਨੋਰਿਟੀ ਫੀਮੇਲਸ ਲਈ ਢਾਈ ਸੌ ਰੁਪਏ ਫੀਸ ਰੱਖੀ ਗਈ ਆ। ਇਸ ਵਿੱਚ ਵੈਕੰਸੀ ਦੀ ਡਿਟੇਲ ਕਰ ਲਈਏ, ਗੱਲ ਕਰ ਲਈਏ ਤਾਂ ਇਸ ਵਿੱਚ ਪੋਸਟ ਜੋ ਨਾਮ ਹੈਗਾ ਗਾ, ਉਹ ਲੈਵਲ ਵਨ ਦੀਆਂ ਪੋਸਟਾਂ ਨੇ ਅਤੇ ਲੈਵਲ ਟੂ ਦੀਆਂ ਪੋਸਟਾਂ ਨੇ, ਜੋ ਕਿ ਕੁੱਲ ਤੇਈ ਪੋਸਟਾਂ ਨੇ। ਇਸ ਵਿੱਚ ਲੈਵਲ ਵਨ ਦੇ ਪੋਸਟ ਲਈ ਦਸਵੀਂ ਪਾਸ ਦੇ ਨਾਲ ਸਪੋਰਟਸ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਅਤੇ ਬਾਰ੍ਹਵੀਂ ਪਾਸ ਅਤੇ ਦਸਵੀਂ ਪਾਸ ਸਪੋਰਟਸ ਸਰਟੀਫਿਕੇਟ ਜਿਹੜੇ ਕਿ ਲੈਵਲ ਟੂ ਦੀਆਂ ਪੋਸਟ ਲਈ ਜ਼ਰੂਰੀ ਆ। ਇਸ ਵਿੱਚ ਜੋ ਟ੍ਰੇਨਿੰਗ ਪੀਰੀਅਡ ਹੋਣਾ ਚਾਹੀਦਾ ਸਪੋਰਟਸ ਕੋਟੇ ਦਾ, ਅਪੁਆਇੰਟਮੈਂਟਸ ਹੋਣੀਆਂ ਨੇ, ਜੋ ਕਿ ਘੱਟੋ ਘੱਟ ਦੋ ਸਾਲ ਦਾ ਹੋਣਾ ਚਾਹੀਦਾ, ਜਾਂ ਫਿਰ ਤੁਹਾਡੀ I T I certificate ਤੁਹਾਡੇ ਕੋਲ ਹੋਣਾ ਚਾਹੀਦਾ ਗਾ ਰੈਲੇਵੈਂਟ ਟਰੇਡ ਦੇ ਵਿੱਚ, ਜੋ ਕਿ ਘੱਟੋ ਘੱਟ ਛੇ ਮਹੀਨਿਆਂ ਦਾ ਹੋਵੇ। ਇਸ ਤੋਂ ਬਿਨਾਂ ਜੇਕਰ ਤੁਸੀਂ ਘਰ ਬੈਠੇ ਸਾਡੇ ਕੋਲ ਆਪਣੇ ਪੋਸਟਾਂ ਨੂੰ ਭਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ। ਅਤੇ ਜੇਕਰ ਤੁਸੀਂ ਇੱਦਾਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਹ ਜਾਣਕਾਰੀ ਪਹੁੰਚ ਸਕੇ। ਅਤੇ ਆਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਹੈ, ਜਿਸ 'ਤੇ ਜਾ ਕੇ ਤੁਸੀਂ ਇਸਦੀ ਆਫਲਾਈਨ ਫਾਰਮ ਕਰ ਲੈਣੇ ਨੇ ਜਾਂ ਫਿਰ ਤੁਸੀਂ ਸਾਡੇ ਕੋਲ ਵੀ ਇਸਦੀ ਪੀ ਡੀ ਐਫ ਲੈ ਸਕਦੇ ਹੋ ਜਾਂ ਫਿਰ ਸਾਡੇ ਕੋਲੋਂ ਵੀ ਅਪਲਾਈ ਕਰਵਾ ਸਕਦੇ।